ਇਹ ਜਿਹੜੀ ਜ਼ੋਨ ਆ, ਛਿਛੜੇਵਾਲ ਤੋਂ ਸਟਾਰਟ ਹੋ ਜਾਂਦੀ ਜੀ, ਇਹਦੇ ਵਿੱਚ 20 ਬੂਥ ਆਉਂਦੇ ਆ ਤੇ ਇਹਦਾ ਜਿਹੜਾ ਇੰਚਾਰਜ ਆ ਸੁਖਪਾਲ ਸਿੰਘ ਭੁੱਲਰ ਹੈ ਜੀ। ਅੱਜ 38 ਸੋਹਲ ਦੇ ਵਿੱਚ ਆਪਾਂ ਜਿਹੜੇ ਬੈਠੇ ਆ ਚੋਣ ਪ੍ਰਚਾਰ ਕਰਨ ਲਈ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੀ ਮੌਜੂਦਾ ਸਰਕਾਰ ਆ, ਉਹ ਤੋਂ ਜਿਹੜਾ ਲੋਕਾਂ ਦਾ ਮੋਹ ਭੰਗ ਹੋਣ ਕਰਕੇ ਜਿਹੜੀ ਸਰਕਾਰ, ਜਿਹੜੀ 27 ਦੇ ਵਿੱਚ ਆਉਣ ਵਾਲੀ ਸਰਕਾਰ ਆ, ਉਹ ਕਾਂਗਰਸ ਦੀ ਆ ਰਹੀ, ਉਹਦੇ ਕਰਕੇ ਜਿਹੜੇ ਵਰਕਰ ਆ ਧੜਾ ਧੜ ਜਿਹੜੇ ਉਹ ਕਾਂਗਰਸ ਪਾਰਟੀ ਦੇ ਨਾਲ ਜੁੜ ਰਹੇ ਜੀ।
ਕਾਂਗਰਸ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਤਰਨਤਾਰਨ ਆ ਕੇ ਬਹਿ ਗਈ ਆ ਔਰ ਅੱਜ ਹਰ ਪਿੰਡ ਦੇ ਹਰ ਬੂਥ ਤੇ ਜਿਹੜਾ ਵਾ ਕਾਂਗਰਸ ਦਾ ਵਰਕਰ ਉੱਠ ਕੇ ਖੜਾ ਹੋ ਚੁੱਕਾ ਵਾ ਔਰ ਪੂਰੀ ਜਦੋਜਹਿਦ ਦੇ ਨਾਲ ਜਿਹੜਾ ਵਾ ਸੰਘਰਸ਼ ਜਿਹੜਾ ਕਰ ਰਿਹਾ, ਲੜਾਈ ਲੜ ਰਿਹਾ ਵਾ। ਦਿਨ ਬ ਦਿਨ ਜਿਹੜੀ ਆ ਚੋਣ ਜਿਹੜੀ ਆ ਮੁਹਿੰਮ ਆ, ਉਹ ਸਾਨੂੰ ਉਹਦਾ ਬਲ ਮਿਲ ਰਿਹਾ ਵਾ।
ਲੋਕ ਹਿੱਤ, ਲੋਕਾਂ ਦੀ ਆਵਾਜ਼।
ਇਹ ਚੇਅਰਮੈਨ ਸਾਹਿਬ, ਕਾਂਗਰਸ ਪਾਰਟੀ ਦਾ ਕਿਹੜਾ ਜ਼ੋਨ ਆ ਤੇ ਕਿਸ ਤਰ੍ਹਾਂ ਕਾਂਗਰਸ ਪਾਰਟੀ ਜਿਹੜੀ ਹੈ, ਕਿਹੜੀ ਜ਼ੋਨ ਆ ਤੇ ਕੌਣ ਇੰਚਾਰਜ ਆ ਤੇ ਕਿੱਦਾਂ ਚੋਣ ਪ੍ਰਚਾਰ ਕੀਤਾ ਜਾ ਰਿਹਾ?
ਇਹ ਜਿਹੜੀ ਜ਼ੋਨ ਆ, ਛਿਛੜੇਵਾਲ ਤੋਂ ਸਟਾਰਟ ਹੋ ਜਾਂਦੀ ਜੀ, ਇਹਦੇ ਵਿੱਚ 20 ਬੂਥ ਆਉਂਦੇ ਆ ਤੇ ਇਹਦਾ ਜਿਹੜਾ ਇੰਚਾਰਜ ਆ ਸੁਖਪਾਲ ਸਿੰਘ ਭੁੱਲਰ ਹੈ ਜੀ। ਅੱਜ 38 ਸੋਹਲ ਦੇ ਵਿੱਚ ਆਪਾਂ ਜਿਹੜੇ ਬੈਠੇ ਆ ਚੋਣ ਪ੍ਰਚਾਰ ਕਰਨ ਲਈ।
ਤੁਸੀਂ ਚੋਣ ਪ੍ਰਚਾਰ ਲਗਾਤਾਰ ਕਰਦੇ ਪਏ ਜੇ, ਕਿੱਦਾਂ ਦਾ ਕਾਂਗਰਸ ਪਾਰਟੀ ਦੇ ਵਰਕਰ ਦਾ ਹੁੰਗਾਰਾ ਮਿਲ ਰਿਹਾ ਤੇ ਕਿਸ ਤਰ੍ਹਾਂ ਦਾ ਤੁਸੀਂ ਮਹਿਸੂਸ ਕਰਦੇ ਚੋਣ ਆਉਣ ਵਾਲੇ ਸਮੇਂ 'ਚ?
ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੀ ਮੌਜੂਦਾ ਸਰਕਾਰ ਆ, ਉਹ ਤੋਂ ਜਿਹੜਾ ਲੋਕਾਂ ਦਾ ਮੋਹ ਭੰਗ ਹੋਣ ਕਰਕੇ ਜਿਹੜੀ ਸਰਕਾਰ, ਜਿਹੜੀ 27 ਦੇ ਵਿੱਚ ਆਉਣ ਵਾਲੀ ਸਰਕਾਰ ਆ, ਉਹ ਕਾਂਗਰਸ ਦੀ ਆ ਰਹੀ, ਉਹਦੇ ਕਰਕੇ ਜਿਹੜੇ ਵਰਕਰ ਆ ਧੜਾ ਧੜ ਜਿਹੜੇ ਉਹ ਕਾਂਗਰਸ ਪਾਰਟੀ ਦੇ ਨਾਲ ਜੁੜ ਰਹੇ ਜੀ।
ਇੱਥੇ ਸਰਕਾਰ ਦਾਅਵੇ ਕਰਦੀ ਬੜਾ ਵਿਕਾਸ ਕੀਤਾ, ਜਿਮਨੀ ਚੋਣ ਕਰਕੇ ਅਸੀਂ ਵੋਟਾਂ ਬੜੀਆਂ ਪੈਣੀਆਂ। ਕੀ ਤੁਸੀਂ ਗਰਾਊਂਡ ਤੇ ਫਿਰਦੇ, ਕਿਸ ਤਰ੍ਹਾਂ ਦੀ ਇੱਥੇ ਪੋਜੀਸ਼ਨ ਸਰਕਾਰ ਦੀ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਤੁਸੀਂ ਓਵਰਆਲ ਪ੍ਰੈਸ ਦੇ ਵਿੱਚ ਸਾਰੇ ਕੋਈ ਇੰਚਾਰਜ ਆ, ਕੋਈ ਕਿਤੇ ਤੋਂ ਕਿਤੋਂ ਚੈੱਕ ਕਰਕੇ ਵੇਖ ਲਓ, ਜੇ ਕਿਤੇ ਕੋਈ ਵਿਕਾਸ ਦਾ ਕੰਮ ਚੱਲਦਾ, ਜੇ ਕਿਤੇ ਕੋਈ ਸੜਕ ਦਾ ਕੰਮ ਚੱਲਦਾ, ਚੰਡੀਗੜ੍ਹ ਤੋਂ ਸਟਾਰਟ ਹੋ ਜਾਓ, ਰਸਤੇ ਦੇ ਵਿੱਚ ਕੋਈ ਬ੍ਰਿਜ ਦਾ ਕੰਮ ਚੱਲਦਾ, ਕਿਤੇ ਕੋਈ ਕਾਲਜ ਦਾ ਕੰਮ ਚੱਲਦਾ। ਪਿੱਛੇ ਇਹਨਾਂ ਨੇ, ਮੈਨੂੰ ਥੋੜਾ ਜਿਹਾ ਯਾਦ ਨਹੀਂ, ਸੀਐਮ ਸਾਹਿਬ ਉੱਥੇ ਕਾਲਜ ਦਾ ਨੀਂਹ ਪੱਥਰ ਰੱਖ ਕੇ ਆਏ ਸੀਗੇ ਤੇ ਉਹਦੇ ਗ੍ਰਾਂਟ ਇਸ਼ੂ ਨਾ ਕਰਨ ਕਰਕੇ ਉਹਦੀ ਜਿਹੜੀ ਜ਼ਮੀਨ ਆ ਵਾਪਸ ਹੋ ਗਈ ਆ। ਜਿੱਥੇ ਵੀ ਇਹਨਾਂ ਪ੍ਰੋਜੈਕਟ ਰੱਖੇ ਨੇ, ਫੋਟੋਆਂ ਖਿਚਾਈਆਂ ਨੇ, ਉਹਨਾਂ ਦੇ ਉਹ ਪ੍ਰੋਜੈਕਟ ਨੇਪਰੇ ਨਹੀਂ ਚੜੇ, ਉਹਨਾਂ ਨੂੰ ਗ੍ਰਾਂਟਾਂ ਹੀ ਨਹੀਂ ਜਾਰੀ ਕੀਤੀਆਂ ਗਈਆਂ ਇਹਨਾਂ ਤੋਂ।
ਇਹਦਾ ਮਤਲਬ ਸਰਕਾਰ ਦੇ ਨਾਲ ਉੱਥੋਂ ਦੇ ਲੋਕ ਜਿਹੜੇ ਉਹ ਨਾਰਾਜ਼ ਨੇ, ਤੁਸੀਂ ਕੀ ਵੇਖਿਆ?
ਬਿਲਕੁਲ ਜੀ ਨਾਰਾਜ਼ ਆ। ਜਿਹੜੇ ਲੋਕਾਂ ਨੇ ਇੱਥੇ ਵਰਕਰੀ ਕੀਤੀ ਆ, ਗਰਾਊਂਡ ਲੈਵਲ ਤੇ ਵਰਕਰੀ ਕੀਤੀ ਆ, ਆਮ ਆਦਮੀ ਨਾਲ ਜੁੜੇ ਸੀਗੇ ਤੇ ਜਦੋਂ ਸਰਕਾਰ ਜਿਹੜੀ ਆਪਣੀ 22 ਵਾਲੀ ਸੀ, ਉਹਦੇ 'ਚ ਕਹਿੰਦੇ ਹਰਮੀਤ ਸਿੰਘ ਸੰਧੂ ਜਿਹੜਾ ਉਹ ਨਸ਼ੇ ਦਾ ਸੌਦਾਗਰ ਆ, ਤੇ ਹੁਣ ਦੁਬਾਰਾ ਉਹਨੂੰ ਹੀ ਲਿਆ ਕੇ ਪਾਰਟੀ ਸ਼ਾਮਲ ਕਰਾ ਕੇ ਉਹਨੂੰ ਇਹਨਾਂ ਕੈਂਡੀਡੇਟ ਬਣਾਤਾ। ਕੀ ਹੁਣ ਇਹ ਦੁੱਧ ਧੋਤਾ ਹੋ ਗਿਆ?
ਬਲਾਕ ਪ੍ਰਧਾਨ ਦਵਿੰਦਰ ਸਿੰਘ ਜੀ, ਤੁਸੀਂ ਮਤਲਬ ਬਲਾਕ ਵਲਟੋਹੇ ਦੇ ਜਿਹੜੇ ਵਰਕਰ ਆ, ਕਿਸ ਤਰ੍ਹਾਂ ਇੱਥੇ ਡਿਊਟੀਆਂ ਲਾਈਆਂ ਤੇ ਕਿਹੋ ਜਿਹਾ ਤੁਹਾਨੂੰ ਹੁੰਗਾਰਾ ਮਿਲ ਰਿਹਾ?
ਬਿਲਕੁਲ ਜੀ, ਇਹ ਜਿੰਨੇ ਵੀ ਆਪਣੇ ਖੇਮਕਰਨ ਹਲਕੇ ਤੋਂ ਆ, ਉਹ ਸਾਰੇ ਜਿਹੜੀ ਦੇਖ ਰੇਖ ਆ ਸੁਖਪਾਲ ਸਿੰਘ ਭੁੱਲਰ ਦੀ ਰਹਿਨੁਮਾਈ ਹੇਠ ਹੋ ਰਹੀ ਆ ਤੇ ਜਿਹੜੇ ਕਾਂਗਰਸ ਦੇ ਵਰਕਰ ਆ, ਪਿੰਡਾਂ ਦੇ ਵਿੱਚ ਆਪਣੀਆਂ ਡਿਊਟੀਆਂ ਬੂਥ ਲੈਵਲ ਤੇ ਜਿਹੜੀਆਂ ਲੱਗੀਆਂ ਹੋਈਆਂ, ਉਹ ਦਿਨ ਰਾਤ ਮਿਹਨਤ ਕਰਕੇ ਇੱਥੇ ਕਰ ਰਹੇ ਆ।
ਕਿਸ ਤਰ੍ਹਾਂ ਵਰਕਰਾਂ ਨੂੰ ਕਿਵੇਂ ਇੱਥੇ ਨਿਯੁਕਤ ਕੀਤਾ ਗਿਆ?
ਵਰਕਰਾਂ ਨੂੰ ਜੀ ਪਿੰਡਾਂ ਦੇ ਵਿੱਚ ਜਿੰਨੇ ਵੀ ਖੇਮਕਰਨ ਹਲਕੇ ਦੇ ਮੋਹਤਬਰ ਸੱਜਣ ਆ, ਉਹਨਾਂ ਨੂੰ ਬੂਥ ਦਿੱਤੇ ਹੋਏ ਆ। ਤਿੰਨਾਂ ਤਿੰਨਾਂ ਚੌਂ ਚੌਂ ਪਿੰਡਾਂ ਦੇ ਜਿੰਨੇ ਵੀ ਮੋਹਤਬਰ ਸੱਜਣ ਜਿਹੜੇ ਸਾਰੇ ਆ, ਸਾਰਿਆਂ ਨੂੰ ਜਿਹੜੇ 20 ਬੂਥ ਸਰਦਾਰ ਸੁਖਪਾਲ ਸਿੰਘ ਭੁੱਲਰ ਜੀ ਦੀ ਰਹਿਨੁਮਾਈ ਹੇਠ ਜਿਹੜੇ ਉਹ ਸਾਰੇ ਵਰਕਰ ਕੰਮ ਕਰ ਰਹੇ ਆ।
ਕਾਂਗਰਸ ਪਾਰਟੀ ਨੂੰ ਕਿਹੋ ਜਿਹਾ ਬਲ ਮਿਲ ਰਿਹਾ ਇੱਥੇ?
ਬਿਲਕੁਲ ਜੀ, ਪਿੰਡਾਂ ਦੇ ਵਿੱਚ ਜਾਈਦਾ ਵਾ, ਦੇਖੀਦਾ ਵਾ, ਲੋਕਾਂ ਦਾ ਜਿਹੜਾ ਝੁਕਾਅ ਵਾ, 2027 ਦੇ ਵਿੱਚ ਤਾਂ ਕਾਂਗਰਸ ਦੀ ਸਰਕਾਰ ਬਣਨੀ ਆ, ਉਹ ਹੁਣ ਤੋਂ ਹੀ ਉਤਾਵਲੇ ਆ। ਜਿਹੜੀ ਜਿਮਨੀ ਚੋਣ ਆ, ਇਹ ਜਿਹੜੀ ਆ ਸਰਦਾਰ ਕਰਨਵੀਰ ਸਿੰਘ ਜੀ ਬੁਰਜ ਆ, ਉਹ ਬਹੁਤ ਵੱਡੀ ਲੀਡ ਨਾਲ ਇੱਥੋਂ ਜਿੱਤਣਗੇ ਤਰਨਤਾਰਨ ਹਲਕੇ ਤੋਂ ਤੇ ਆਉਣ ਵਾਲੀ 2027 ਦੀ ਜਿਹੜੀ ਆਉਣੀ ਆ ਇਲੈਕਸ਼ਨ, ਉਹਦਾ ਮੁੱਢ ਬੰਨਣਗੇ।
ਕਰਨਵੀਰ ਸਿੰਘ ਬੁਰਜ ਨੂੰ ਅਕਸਰ ਵਿਰੋਧੀ ਕਹਿੰਦੇ ਬੜਾ ਢਿੱਲਾ ਉਮੀਦਵਾਰ ਹੈ, ਮਤਲਬ ਇਹਦੀ ਕੋਈ ਪਛਾਣ ਨਹੀਂ, ਕੋਈ ਲੈਕਚਰ ਨਹੀਂ ਕਰਨ ਜੋਗਾ, ਗੱਲਬਾਤ ਨਹੀਂ ਕਰਨ ਜੋਗਾ। ਕਿਸ ਤਰ੍ਹਾਂ ਆਮ ਲੋਕ ਕਿਸ ਤਰ੍ਹਾਂ ਮਹਿਸੂਸ ਕਰਦੇ ਉਹਦੀ ਉਮੀਦਵਾਰੀ ਨੂੰ?
ਬਿਲਕੁਲ ਜੀ, ਜਦੋਂ ਬੰਦਾ ਨਵਾਂ ਨਵਾਂ ਆਉਂਦਾ, ਉਹਨਾਂ ਨੂੰ ਪਹਿਲੀ ਵਾਰੀ ਉਹਨਾਂ ਨੂੰ ਟਿਕਟ ਮਿਲੀ ਹੋਈ ਆ। ਇਸ ਤਰ੍ਹਾਂ ਹੀ ਜਦੋਂ ਵਿਚਰਦਾ, ਪਬਲਿਕ ਦੇ ਵਿੱਚ ਜਾਣਾ ਆਉਣਾ ਹੁੰਦਾ, ਉਹਦੇ ਮੁਤਾਬਕ ਜਿਹੜਾ ਅੱਗੇ ਅੱਗੇ ਸਭ ਤੋਂ ਸਾਰਾ ਕੰਮ ਵਧੀਆ ਹੋ ਜਾਊਗਾ। ਤਰੀਕੇ ਨਾਲ ਉਹ ਆਪਦਾ ਕਰ ਰਹੇ ਆ, ਬਹੁਤ ਸੂਝ-ਬੂਝ ਨਾਲ ਜਿਹੜਾ ਉਹ ਕੰਮ ਕਰ ਰਹੇ ਆ।
ਇਹ ਜਿਹੜੀ ਜ਼ੋਨ ਆ, ਇੱਥੇ ਤੁਸੀਂ ਕੀ ਮਹਿਸੂਸ ਕਰਦੇ, ਸੁਖਪਾਲ ਭੁੱਲਰ ਦੀ ਅਗਵਾਈ ਦੇ ਵਿੱਚ ਇਹ ਜ਼ੋਨ ਦੇ ਵਿੱਚ ਕਾਂਗਰਸ ਪਾਰਟੀ ਜਿੱਤੂਗੀ?
ਬਿਲਕੁਲ ਜੀ, ਦਿਨ ਰਾਤ ਜਿਹੜੇ ਸਾਡੇ ਮੋਹਤਬਰ ਸੱਜਣ ਸਾਰੇ ਵਰਕਰ ਕਰ ਰਹੇ ਆ, ਅਸੀਂ ਸਾਰੇ ਬੂਥਾਂ ਤੋਂ 20 ਦੇ 20 ਬੂਥ ਅਸੀਂ ਜਿਤਾ ਕੇ ਕਾਂਗਰਸ ਦੀ ਝੋਲੀ ਵਿੱਚ ਪਾਵਾਂਗੇ ਤੇ ਖੇਮਕਾ ਤਰਨਤਾਰਨ ਹਲਕੇ ਤੋਂ ਕਰਨਵੀਰ ਸਿੰਘ ਜੀ ਬੁਰਜ ਜੀ ਇੱਥੋਂ ਜਿੱਤਣਗੇ। ਠੀਕ।
ਹਾਂਜੀ ਭੁੱਲਰ ਸਾਹਿਬ, ਜਿਹੜੀ ਹਲਕਾ ਤਰਨਤਾਰਨ ਦੀ ਜਿਮਨੀ ਚੋਣ ਹੋ ਰਹੀ ਆ, ਇਹਦੇ 'ਚ ਕਾਂਗਰਸ ਪਾਰਟੀ ਨੂੰ ਜਿਹੜੀ ਪ੍ਰਚਾਰ ਕਰ ਰਹੇ ਹੁੰਦਾ ਚੱਲ ਰਿਹਾ, ਕਾਂਗਰਸ ਪਾਰਟੀ ਨੂੰ ਕਿੱਥੇ ਕੁ ਤੁਸੀਂ ਗਿਣਦੇ ਪਏ ਹੋ?
ਦੇਖੋ, ਜਦੋਂ ਦੀ ਸਾਰੀ ਕਾਂਗਰਸ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਤਰਨਤਾਰਨ ਆ ਕੇ ਬਹਿ ਗਈ ਆ ਔਰ ਜਿਹੜਾ ਲੋਕਲ ਸਾਡਾ ਵਰਕਰ ਸੀ, ਜਿਹੜਾ ਸੀਜ਼ਨ ਦੇ ਵਿੱਚ ਥੋੜਾ ਜਿਹਾ ਰੁੱਝਾ ਸੀ, ਔਰ ਅੱਜ ਹਰ ਪਿੰਡ ਦੇ ਹਰ ਬੂਥ ਤੇ ਜਿਹੜਾ ਵਾ ਕਾਂਗਰਸ ਦਾ ਵਰਕਰ ਉੱਠ ਕੇ ਖੜਾ ਹੋ ਚੁੱਕਾ ਵਾ ਔਰ ਪੂਰੀ ਜਦੋਜਹਿਦ ਦੇ ਨਾਲ ਜਿਹੜਾ ਵਾ ਸੰਘਰਸ਼ ਜਿਹੜਾ ਕਰ ਰਿਹਾ, ਲੜਾਈ ਲੜ ਰਿਹਾ ਵਾ। ਦਿਨ ਬ ਦਿਨ ਜਿਹੜੀ ਆ ਚੋਣ ਜਿਹੜੀ ਆ ਮੁਹਿੰਮ ਆ, ਉਹ ਸਾਨੂੰ ਉਹਦਾ ਬਲ ਮਿਲ ਰਿਹਾ ਵਾ ਔਰ ਉਮੀਦ ਹੈ ਵੀ ਜੇ ਇਸੇ ਤਰੀਕੇ ਦੇ ਨਾਲ ਹੀ ਸਾਰੇ ਇਕੱਠੇ ਹੋ ਕੇ ਇਕਮੁੱਠ ਹੋ ਕੇ ਜਿਹੜੇ ਲੱਗੇ ਆ, ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਕਾਂਗਰਸ ਦੀ ਇਹ ਸੀਟ ਦੇ ਉੱਤੇ ਜਿੱਤ ਜਿਹੜੀ ਆ ਉਹ ਪੱਕੀ ਹੋਊਗੀ।
ਇਹ ਜਿਮਨੀ ਚੋਣਾਂ ਜਿਹੜੀਆਂ ਹੁੰਦੀਆਂ, ਸਰਕਾਰਾਂ ਇਹਦੇ 'ਚ ਹਰ ਹੀਲਾ ਵਰਤਦੀਆਂ, ਸਾਰਾ ਬਲ ਵਰਤਦੀਆਂ। ਕਾਂਗਰਸ ਪਾਰਟੀ ਆਉਣ ਵਾਲੇ ਇਲੈਕਸ਼ਨ, ਆਉਣ ਵਾਲੇ ਦਿਨਾਂ ਦੇ ਵਿੱਚ ਕਿੱਦਾਂ ਇਹਦਾ ਮੁਕਾਬਲਾ ਕਰੂਗੀ?
ਵੇਖੋ, ਆਉਣ ਵਾਲੇ ਦਿਨਾਂ ਜਿਹੜੀ ਮੌਜੂਦਾ ਸਰਕਾਰ ਦੀ ਤੁਹਾਡੀ ਗੱਲ ਜਿਹੜੀ ਮੈਂ ਬਿਲਕੁਲ ਉਸ ਨਾਲ ਸਹਿਮਤ ਹਾਂ, ਪਰ ਇਹ ਸਰਕਾਰ ਜਿਹੜੀ ਲੋਕਾਂ ਨੇ ਬੜੇ ਚਾਅ ਨਾਲ ਬਣਾਈ ਸੀ, ਅੱਜ ਤੋਂ 4 ਸਾਲ ਪਹਿਲੋਂ 4 ਹਫ਼ਤਿਆਂ ਦੇ ਵਿੱਚ ਜਿਹੜਾ ਸਰਕਾਰ ਤੋਂ ਲੋਕਾਂ ਦਾ ਮੂੰਹ ਭੰਗ ਹੋ ਗਿਆ, ਕਿਉਂਕਿ ਇਸ ਸਰਕਾਰ ਦੇ ਵਿੱਚ ਜ਼ਿਮੀਂਦਾਰ ਜਿਹੜਾ ਵਾ ਜਿਸ ਤਰੀਕੇ ਨਾਲ ਪਿਛਲੇ ਸਾਲ ਲੁੱਟਿਆ ਗਿਆ, ਜਿਸ ਤਰੀਕੇ ਨਾਲ ਇਹੋ ਜਿਹੇ ਫਲੱਡ ਆਏ ਆ, ਸਾਡੇ ਕਿਸਾਨ ਭਰਾਵਾਂ ਦੀਆਂ ਜ਼ਮੀਨਾਂ ਫਸਲਾਂ ਤਬਾਹ ਹੋ ਗਈਆਂ ਔਰ ਮੁੱਖ ਮੰਤਰੀ ਸਾਹਿਬ ਟੀਚਰਾਂ ਦੇ ਮਜ਼ਾਕ ਕਰਕੇ ਪੰਜਾਬ ਦੇ ਲੋਕਾਂ ਨੂੰ ਜਿਹੜਾ ਵਾ ਉਹ ਬੇਵਕੂਫ ਬਣਾਉਣ ਦਾ ਕੰਮ ਕਰਨ ਡਏ। ਔਰ ਸੂਬੇ ਦੀ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਆ, ਚਾਹੇ ਉਹ ਤਰਨਤਾਰਨ ਆ, ਖੇਮਕਰਨ ਆ ਜਾਂ ਪੰਜਾਬ ਦਾ ਕੋਈ ਵੀ ਕੋਨਾ ਵਾ, ਉਹ ਜਿਹੜਾ ਆਪਾਂ ਜਦੋਂ ਪੁਰਾਣੇ ਟਾਈਮ 'ਚ ਸੁਣੀਦਾ ਸੀ ਵੀ ਯੂਪੀ ਤੇ ਬਿਹਾਰ ਦੇ ਵਿੱਚ ਜਿਹੜਾ ਕੰਮ ਸੀ, ਅੱਜ ਪੰਜਾਬ ਦੇ ਵਿੱਚ ਉਸ ਤੋਂ ਜਿਹੜਾ ਵਾ ਮਾੜੇ ਹਾਲਾਤ ਜਿਹੜੇ ਆ ਉਹ ਪੈਦਾ ਹੋ ਚੁੱਕੇ ਆ।
ਜਿਹੜਾ ਇਹ ਤਰਨਤਾਰਨ ਨੂੰ ਕਹਿੰਦੇ ਆ ਵੀ ਅਕਾਲੀ ਦਲ ਦਾ ਬੜਾ ਗੜ੍ਹ ਰਿਹਾ, ਪੰਥਕ ਹਲਕਾ ਰਿਹਾ, ਅਕਾਲੀ ਦਲ ਦੇ ਵੀ ਭਾਜਪਾ ਦੇ ਕੈਂਡੀਡੇਟ ਪੰਜ ਕੈਂਡੀਡੇਟ ਸਮਝਦੇ, ਤੁਸੀਂ ਕਿਸ ਤਰ੍ਹਾਂ ਸਮਝਦੇ ਜੇ ਵੀ ਇੱਥੇ ਹੁਣ ਜਿਹੜੀ ਲੜਾਈ ਆ ਉਹ ਕਿਹਦੀਆਂ ਪਾਰਟੀਆਂ 'ਚ ਬਣਦੀ ਜਾ ਰਹੀ ਆ, ਕਾਂਗਰਸ ਪਾਰਟੀ ਜਿਹੜੀ ਆ ਇੱਥੇ ਉੱਭਰੂਗੀ?
ਦੇਖੋ, ਪਿਛਲੀ ਜੇ ਆਪਾਂ ਜ਼ਿਕਰ ਕਰੀਏ ਤੇ ਪਿਛਲੀ ਵਾਰੀ ਵੀ ਡਾਕਟਰ ਸਾਹਿਬ ਇੱਥੋਂ ਐਮਐਲਏ ਜਿੱਤ ਕੇ ਗਏ। ਉਹ ਤੋਂ ਪਿੱਛੇ ਝਾਤੀ ਮਾਰੀਏ ਤੇ ਕਾਂਗਰਸ ਦਾ ਐਮਪੀ ਸਰਦਾਰ ਜਸਬੀਰ ਸਿੰਘ ਡਿੰਪਾ ਵੀ ਲੋਕਾਂ ਨੇ ਇੱਥੋਂ ਕਾਂਗਰਸ ਪਾਰਟੀ ਨੇ ਜਿਤਾ ਕੇ ਘਲਾਇਆ। ਔਰ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਆ, ਉਹ ਜੇ ਆਪਾਂ ਧਿਆਨ ਨਾਲ ਵੇਖੀਏ ਵੀ ਜਦੋਂ ਵਲਟੋਹਾ ਸਾਹਿਬ ਨੇ ਐਮਪੀ ਦੀ ਇਲੈਕਸ਼ਨ ਲੜੀ ਆ ਤੇ ਉਦੋਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਬੇੜਾ ਗਰਕ ਜਿਹੜਾ ਹੋਣਾ ਸ਼ੁਰੂ ਹੋ ਗਿਆ। ਔਰ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਪੂਰੇ ਪੰਜਾਬ ਦੇ ਵਿੱਚ ਕਿਤੇ 5%, ਕਿਤੇ 7%, ਕਿਤੇ 8%, 10% ਵੋਟ ਜਿਹੜੀ ਆ ਉਹ ਕਿਸੇ ਹਲਕੇ 'ਚ ਵੀ ਨਹੀਂ ਰਹਿ ਗਈ। ਸੋ ਸਾਡੀ ਜਿਹੜੀ ਲੜਾਈ ਆ, ਮੈਂ ਸਮਝਦਾ ਵੀ ਉਹ ਮੌਜੂਦਾ ਸਰਕਾਰ ਆਪ ਦੇ ਨਾਲ ਆ, ਕਿਉਂਕਿ ਸਰਕਾਰ ਦਾ ਜਿਹੜਾ ਕੋਈ ਪ੍ਰਭਾਵ ਸਰਪੰਚਾਂ ਤੇ, ਕੋਈ ਕੰਮਾਂ ਕਾਰਾਂ ਨੂੰ, ਹੋਰ ਗੱਲਾਂ ਨੂੰ ਲੋਕ ਜੁੜੇ ਹੋਏ ਆ, ਪਰ ਲੋਕਾਂ ਦਾ ਉਸ ਚੀਜ਼ ਤੋਂ ਮੋਹ ਭੰਗ ਹੋ ਚੁੱਕਿਆ ਵਾ। ਸੋ ਇਸ ਕਰਕੇ ਮੈਂ ਕਹਿ ਰਿਹਾ ਵੀ ਸਾਡੇ ਵਰਕਰ ਜਿਹੜਾ ਹੁਣ ਉੱਠ ਖਲੋਤਾ ਵਾ, ਇੱਕ ਹੁਲਾਰਾ ਜਿਹੜਾ ਬੜਾ ਲੀਡਰਸ਼ਿਪ ਦੇ ਆਉਣ ਨਾਲ ਮਿਲਿਆ ਵਾ, ਉਹਦੇ ਕਰਕੇ ਜਿਹੜਾ ਵਾ ਸਾਨੂੰ ਜਿੱਤ ਵੱਲ ਜਿਹੜੀ ਆ ਕਾਂਗਰਸ ਪਾਰਟੀ ਜਾ ਰਹੀ ਹੈ।
ਇਹ ਜਿਮਨੀ ਚੋਣ ਆ, ਲੋਕਲ ਮੁੱਦੇ ਕਿਹੜੇ ਆ ਜਿਹੜੇ ਤੁਸੀਂ ਉਠਾ ਕੇ ਤੁਹਾਨੂੰ ਜਿਹੜਾ ਵਰਕਰਾਂ ਦਾ ਹੰਗਾਰਾ ਮਿਲਣ ਦੀ ਸੰਭਾਵਨਾ ਜੀ?
ਵੇਖੋ, ਇੱਥੇ ਪਿਛਲੇ 5 ਸਾਲ ਜਦੋਂ ਕਾਂਗਰਸ ਦੀ ਰਾਜ ਰਿਹਾ, ਕਾਂਗਰਸ ਦੇ ਪੰਚਾਂ ਸਰਪੰਚਾਂ ਨੇ ਸਾਰੇ ਪਿੰਡਾਂ 'ਚ ਜੇ ਤੁਸੀਂ ਝਾਤੀ ਮਾਰੋ ਤੇ ਡਿਵੈਲਪਮੈਂਟ ਦਾ ਬੜਾ ਵੱਡਾ ਕੰਮ ਕੀਤਾ। ਔਰ ਕਾਂਗਰਸ ਦਾ ਰਾਜ ਸੀ ਵੀ ਜਿਹੜਾ ਲਾਅ ਐਂਡ ਆਰਡਰ ਨੂੰ, ਜਿੱਥੇ ਹਿੰਦੂਆਂ ਦੇ ਉੱਤੇ ਕਤਲ ਹੋ ਰਹੇ ਸੀ ਜਾਂ ਹਿੰਦੂਆਂ ਦੇ ਉੱਤੇ ਜਿਹੜਾ ਅਤਿਆਚਾਰ ਹੋ ਰਿਹਾ ਸੀ, ਗੈਂਗਸਟਰ ਦਾ ਜਿਹੜਾ ਜਨਮ ਤੇ ਸ਼ੁਰੂਆਤ ਜਿਹੜੀ ਅਕਾਲੀ ਦਲ ਨੇ ਕੀਤੀ ਸੀ, ਉਹਨੂੰ ਖਾਤਮਾ ਕਰਨ ਨੂੰ ਕਾਂਗਰਸ ਨੇ ਅਹਿਮ ਭੂਮਿਕਾ ਨਿਭਾਈ ਸੀ ਔਰ ਹਰ ਬੰਦਾ ਆਪਦੇ ਘਰ ਸੁਰੱਖਿਅਤ ਤੇ ਮਹਿਫੂਜ਼ ਸਮਝਦਾ ਸੀ। ਲੋਕੀ ਅੱਜ ਉਸ ਰਾਜ ਨੂੰ, ਉਹ ਨੂੰ ਯਾਦ ਕਰਦੇ ਹੋਏ ਕਾਂਗਰਸ ਦੇ ਨਾਲ ਜੁੜ ਰਹੇ ਆ। ਔਰ ਮੌਕੇ ਦੇ ਉੱਤੇ ਜਿਹੜੀ ਡਿਵੈਲਪਮੈਂਟ ਹੈ, ਉਹ ਮੈਨੂੰ ਨਹੀਂ ਲੱਗਦਾ, ਚਾਹੇ ਉਹ ਜਿਵੇਂ ਸਾਡੇ ਖੇਮਕਰਨ ਹਲਕਾ ਹੈ ਜਾਂ ਤਰਨਤਾਰਨ ਹੈ, ਵੀ ਕਿਤੇ ਕੋਈ ਨਵੀਂ ਇੱਟ ਜਾਂ ਕੋਈ ਨਵਾਂ ਕੰਮ ਜਿਹੜਾ ਵਾ ਉਹ ਸ਼ੁਰੂ ਹੋਇਆ ਹੋਵੇ।
ਵਿਰੋਧੀ ਜਿਹੜੀਆਂ ਪਾਰਟੀਆਂ ਨਾ, ਉਹ ਕਹਿ ਰਹੀਆਂ ਕਿ ਜਿਹੜਾ ਕਰਨਵੀਰ ਬੁਰਜ ਆ ਉਹ ਬੋਲਦਾ ਬੜਾ ਘੱਟ ਆ, ਹੋਰ ਤੇ ਨਹੀਂ ਕੋਈ ਗੱਲ ਕਰ ਰਹੀਆਂ। ਕਹਿੰਦੇ ਕਿ ਇਹ ਵਿਧਾਨ ਸਭਾ ਜਾ ਕੇ ਇੱਥੇ ਨਹੀਂ ਬੋਲਦਾ, ਵਿਧਾਨ ਸਭਾ 'ਚ ਕੀ ਮੁੱਦੇ ਚੁੱਕੂਗਾ? ਉਹ ਕੀ ਜਵਾਬ ਦੇਣਾ ਚਾਹੋਗੇ ਉਹਨਾਂ ਨੂੰ?
ਵੇਖੋ, ਵਿਰੋਧੀ ਪਾਰਟੀਆਂ ਨੇ ਤੇ ਗੱਲਾਂ ਇਹੋ ਹੀ ਕਰਨੀਆਂ ਹੁੰਦੀਆਂ। ਮੈਂ ਤੇ ਕਹਿੰਦਾ ਜਿਹੜੇ 92 ਜਿੱਤ ਕੇ ਗਏ ਆ, ਇਹਨਾਂ 4 ਸਾਲਾਂ 'ਚ ਕੀ ਮੂੰਹ ਖੋਲ ਕੇ ਤੇ ਪੰਜਾਬ ਦੇ ਭਲੇ ਦੀ ਗੱਲ ਕੀਤੀ ਹੈ? ਜਿੱਦਣ ਪੰਜਾਬ ਦੇ ਉੱਤੇ ਆਫਤ ਆਈ ਹੜ੍ਹਾਂ ਦੇ ਉੱਤੇ, ਮੁੱਖ ਮੰਤਰੀ ਸਾਹਿਬ ਆਪਣਾ ਹਸਪਤਾਲ ਲੰਮੇ ਪੈ ਗਿਆ ਜਾ ਕੇ ਤੇ ਪ੍ਰਧਾਨ ਮੰਤਰੀ ਆਇਆ ਤੇ ਉਹਦੇ ਨਾਲ ਬੋਲਣ ਜੋਗੇ ਤੇ ਕੋਈ ਗਾਂਹ ਨਹੀਂ ਹੋਇਆ। ਤੇ ਇਹਨੂੰ ਇਹਦੇ ਨਾਲ ਜਿਹਨੇ ਗੱਲਾਂ ਕਰਨਾ, ਤੁਸੀਂ ਜਿਤਾਓ ਤਾਂ ਸਹੀ, ਜਿਤਾ ਕੇ ਘਲਾਓ ਤਾਂ ਸਹੀ ਵਿਧਾਨ ਦਾ, ਵੇਖਿਓ ਕਿਵੇਂ ਬੋਲਦਾ ਉੱਥੇ, ਬੁੜਕ ਬੁੜਕ ਕੇ ਬੋਲਦਾ ਕਿਉਂ ਨਹੀਂ ਗਾ?
ਜਿਹੜੇ ਆਉਣ ਵਾਲੇ ਦਿਨ ਹੁਣ ਕਾਂਗਰਸ ਪਾਰਟੀ ਇਹਨੇ ਕਿਸ ਤਰ੍ਹਾਂ ਦੀ ਰਣਨੀਤੀ ਅਪਣਾ ਰਹੀ ਹੈ ਜਾਂ ਕਿਸ ਤਰ੍ਹਾਂ ਪ੍ਰਚਾਰ ਨੂੰ ਹੋਰ ਤੇਜ਼ ਕੀਤਾ ਜਾ ਰਿਹਾ?
ਦੇਖੋ, ਰਣਨੀਤੀ ਇਹੋ ਹੀ ਆ ਵੀ ਘਰ ਘਰ ਜਾ ਕੇ ਹਰ ਭੈਣ ਭਰਾ ਦਾ ਤਰਲਾ ਮਿੰਨਤ ਕਰਨ ਦਾ, ਹਰ ਭੈਣ ਭਰਾ ਨੂੰ ਲਾਮਬੰਦ ਕਰਨ ਦਾ, ਕਿਉਂਕਿ ਕਾਂਗਰਸ ਦੇ ਪ੍ਰਤੀ ਹਰ ਘਰ ਦੇ ਵਿੱਚ ਜਿਹੜਾ ਨਾ ਇੱਕ ਅੰਦਰੋਂ ਇੱਕ ਭਾਵਨਾ ਹੈਗੀ ਆ ਵੀ ਆਉਣ ਵਾਲੇ ਟਾਈਮ 'ਚ 27 'ਚ ਵੀ ਕਾਂਗਰਸ ਦੀ ਸਰਕਾਰ ਬਣਨੀ ਔਰ ਕਾਂਗਰਸ ਦੇ ਰਾਜ ਦੇ ਵਿੱਚ ਹੀ ਪੰਜਾਬ ਜਿਹੜਾ ਉਹ ਖੁਸ਼ਹਾਲ ਹੋਇਆ ਵਾ। ਔਰ ਮੌਕੇ ਦੇ ਉੱਤੇ ਜਿਹੜੇ ਜਿਹੇ ਜਿਹੇ ਉਮੀਦਵਾਰ ਜਿਹੜੇ ਮੈਦਾਨ ਦੇ ਵਿੱਚ ਆਏ ਆ, ਉਹਨਾਂ ਤੋਂ ਲੋਕਾਂ ਨੂੰ ਜਿਹੜਾ ਇੱਕ ਡਰ ਅਤੇ ਦਹਿਸ਼ਤ ਦਾ ਜਿਹੜਾ ਮਾਹੌਲ ਆ, ਉਹ ਤੋਂ ਸਾਨੂੰ ਜੇ ਕੋਈ ਬਚਾਅ ਕਰ ਸਕਦਾ ਤਾਂ ਕਾਂਗਰਸ ਪਾਰਟੀ ਕਰ ਸਕਦੀ।
ਕਾਂਗਰਸ ਦੇ ਇੱਥੇ ਹਲਕਾ ਇੰਚਾਰਜ ਹੋਣ ਨਾਲ ਬੜੀ ਕਾਂਗਰਸ ਦੇ ਗਰੁੱਪ ਬੜੇ ਕੰਮ ਕਰ ਰਹੇ ਸੀ, ਉਹਨੂੰ ਹੁਣ ਇਕਜੁੱਟ ਦਾ ਤੁਸੀਂ ਸਮਝਦੇ ਵੀ ਇਕਜੁੱਟ ਹੋ ਰਿਹਾ ਕਾਂਗਰਸ ਦਾ ਵਰਕਰ?
ਦੇਖੋ, ਇਹ ਤੇ ਬੜੀ ਚੰਗੀ ਗੱਲ ਹੈ ਜੇ ਕਿਸੇ ਚੀਜ਼ ਦੇ ਜ਼ਿਆਦਾ ਗਾਹਕ ਹੈ ਤੇ। ਜੇ ਪੰਜ ਸੱਤ ਉਮੀਦਵਾਰ ਸੀ, ਇਸ ਲਈ ਉਹਨਾਂ ਨੂੰ ਕੋਈ ਦੀਂਹਦਾ ਸੀ ਵੀ ਸਾਡਾ ਕੰਮ ਕਾਂਗਰਸ ਦਾ ਇੱਥੇ ਕੁਝ ਹੈਗਾ ਤਾਂ ਹੀ ਬਣੇ ਨਾ, ਜਿੱਥੇ ਹੈ ਹੀ ਕੋਈ ਨਹੀਂ ਉੱਥੇ ਕੌਣ ਜਾਂਦਾ? ਸੋ ਇਸ ਕਰਕੇ ਹੁਣ ਪਾਰਟੀ ਨੇ, ਹਾਈ ਕਮਾਂਡ ਨੇ ਫੈਸਲਾ ਲੈ ਲਿਆ ਵੀ ਸਾਡਾ ਇੱਕ ਉਮੀਦਵਾਰ ਕਰਨ ਬੁਰਜ ਆ, ਜਿਹੜਾ ਇੱਕ ਨੇਕ ਪਰਿਵਾਰ, ਸ਼ਰੀਫ ਪਰਿਵਾਰ ਦੇ ਨਾਲ ਪੀੜ੍ਹੀ ਦਰ ਪੀੜ੍ਹੀ ਇਲਾਕੇ ਦੀ ਹਰ ਵਰਗ ਦੀ ਵੱਖਰੇ ਵੱਖਰੇ ਟਾਈਮਾਂ ਦੇ ਉੱਤੇ ਸੇਵਾ ਕਰਦਾ ਰਿਹਾ, ਹਰ ਲੋੜਵੰਦ ਦੀ ਬਾਂਹ ਫੜਦਾ ਰਿਹਾ। ਸੋ ਅੱਜ ਲੋਕਾਂ ਦੇ ਮਨ 'ਚ ਵੀ ਉਹ ਉਹਨਾਂ ਦੇ ਬਜ਼ੁਰਗ ਜੱਸ ਬੁਰਜੀ ਦਾ ਜਿਹੜਾ ਵਾ ਉਹ ਸਤਿਕਾਰ ਜਿਹੜਾ ਬਣਿਆ ਆ, ਉਹ ਵੀ ਜਿਹੜਾ ਅੱਜ ਵੇਖਣ ਨੂੰ ਸਾਹਮਣੇ ਸਾਨੂੰ ਮਿਲ ਰਿਹਾ।
ਠੀਕ ਹੈ ਜੀ, ਧੰਨਵਾਦ।